ਧੰਨ ਵਾਹਿਗੁਰੂ ਸਾਹਿਬ ਜੀ। ਮਾਝ ਮਹਲਾ ਤੀਜਾ। ਸਭ ਘਟ ਆਪੇ ਭੋਗਣਹਾਰਾ, ਅਲਖ ਵਰਤੈ ਅਗੰਮ ਅਪਾਰਾ। ਗੁਰ ਕਾ ਸ਼ਬਦ ਮੇਰਾ ਹਰ ਪ੍ਰਭ ਧਿਆਈਐ, ਸਹਜੇ ਸੱਚ ਸਮਾਵਣਿਆ। ਹਉ ਵਾਰੀ ਜਿਉ ਵਾਰੀ, ਗੁਰ ਸ਼ਬਦ ਮਨ ਵਸਾਵਣਿਆ। ਸ਼ਬਦ ਸੂਝੈ ਤਾਂ ਮਨ ਸਿਉ ਲੂਜੈ, ਮਨਸਾ ਮਾਰ ਸਮਾਵਣਿਆ। ਰਹਾਉ। ਪੰਚ ਦੂਤ ਮੋਹੈ ਸੰਸਾਰਾ, ਮਨਮੁਖ ਅੰਧੇ ਸੁਧ ਨਾ ਸਾਰਾ। ਗੁਰਮੁਖ ਹੋਵੈ ਸੋ ਆਪਣਾ ਘਰ ਰਾਖੈ, ਪੰਚ ਦੂਤ ਸ਼ਬਦ ਪਚਾਵਣਿਆ। ਇਕ ਗੁਰਮੁਖ ਸਦਾ ਸੱਚੇ ਰੰਗ ਰਾਤੇ, ਸਹਜੇ ਪ੍ਰਭ ਸੇਵੈ ਅਣਦਿਨ ਮਾਤੇ। ਮਿਲ ਪ੍ਰੀਤਮ ਸੱਚੇ ਗੁਣ ਗਾਵੈ, ਹਰ ਦਰ ਸੋਭਾ ਪਾਵਣਿਆ। ਏਕਮ ਏਕੈ ਆਪ ਉਪਾਇਆ, ਦੁਬਦਾ ਦੂਜਾ ਤ੍ਰਿਬਦ ਮਾਇਆ। ਚੌਥੀ ਪੌੜੀ ਗੁਰਮੁਖ ਊਚੀ, ਸੱਚੋ ਸੱਚ ਕਮਾਵਣਿਆ। ਸਭ ਹੈ ਸੱਚਾ ਜੇ ਸੱਚੈ ਭਾਵੈ, ਜਿਨ ਸੱਚ ਜਾਤਾ ਸੋ ਸਹਿਜ ਸਮਾਵੈ। ਗੁਰਮੁਖ ਕਰਨੀ ਸੱਚੇ ਸੇਵੈ, ਸਾਚੇ ਜਾਏ ਸਮਾਵਣਿਆ। ਸੱਚੇ ਬਾਝੋਂ ਕੋ ਅਵਰ ਨ ਦੂਆ, ਦੂਜੈ ਲਾਗ ਜਗ ਖਪ ਖਪ ਮੂਆ। ਗੁਰਮੁਖ ਹੋਵੈ ਸੋ ਏਕੋ ਜਾਣੈ, ਏਕੋ ਸੇਵ ਸੁਖ ਪਾਵਣਿਆ।
ਜੀ ਜੰਤ ਸਭ ਸਰਣ ਤੁਮਾਰੀ। ਆਪੇ ਧਰ ਦੇਖੈ ਕੱਚੀ ਪੱਕੀ ਸਾਰੀ। ਅਣਦਿਨ ਆਪੇ ਕਾਰ ਕਰਾਏ, ਆਪੇ ਮੇਲ ਮਿਲਾਵਣਿਆ। ਤੂੰ ਆਪੇ ਮੇਲੈ ਵੇਖੈ ਹਦੂਰ, ਸਭ ਮੈਂ ਆਪ ਰਿਹਾ ਭਰਪੂਰ। ਨਾਨਕ ਆਪੇ ਆਪ ਵਰਤੈ, ਗੁਰਮੁਖ ਸੋਝੀ ਪਾਵਣਿਆ। ਤੂੰ ਆਪੇ ਮੇਲੈ ਵੇਖੈ ਹਦੂਰ, ਸਭ ਮੈਂ ਆਪ ਰਿਹਾ ਭਰਪੂਰ। ਨਾਨਕ ਆਪੇ ਆਪ ਵਰਤੈ, ਗੁਰਮੁਖ ਸੋਝੀ ਪਾਵਣਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਭਾਗਾਂ ਵਾਲੇ ਹੋ ਜੋ ਸਤਿਗੁਰਾਂ ਦੇ ਚਰਨਾਂ ਵਿੱਚ ਹਾਜ਼ਰ ਹੋ ਕੇ ਨਿਤਾ ਪ੍ਰਤੀ ਸਤਿਗੁਰੂ ਜੀ ਦੀਆਂ ਅਸੀਸਾਂ ਪ੍ਰਾਪਤ ਕਰ ਰਹੇ ਹੋ। ਅੱਜ ਦਾ ਪਾਵਨ ਸ਼ਬਦ ਜਿਸ ਦਾ ਮੂਲ ਪਾਠ ਆਪ ਜੀਆਂ ਨੇ ਸਰਵਣ ਕੀਤਾ ਹੈ, Guru Granth Sahib ji ਦੇ ਅੰਕ ਇੱਕ ਸੌ ਤੇਰਾਂ ਦੇ ਉੱਪਰ ਅੰਕਿਤ ਹੈ। ਇਸ ਸ਼ਬਦ ਦਾ ਜੋ ਰਹਾਉ ਦਾ ਬੰਦ ਹੈ, ਉਹਦੇ ਵਿੱਚ ਸਤਿਗੁਰੂ ਮਹਾਰਾਜ ਬਖਸ਼ਿਸ਼ ਕਰ ਰਹੇ ਹਨ। ਹਉ ਵਾਰੀ ਜੀਉ ਵਾਰੀ, ਗੁਰ ਸ਼ਬਦ ਮਨ ਵਸਾਵਣਿਆ। ਸਤਿਗੁਰੂ ਕਹਿੰਦੇ ਮੈਂ ਉਹਨਾਂ ਤੋਂ ਸਦਕੇ ਜਾਂਦਾ ਹਾਂ, ਬਲਿਹਾਰ ਜਾਂਦਾ ਹਾਂ, ਜੋ ਗੁਰੂ ਕੇ ਸ਼ਬਦ ਨੂੰ ਆਪਣੇ ਮਨ ਦੇ ਵਿੱਚ ਵਸਾਉਂਦੇ ਹਨ। ਇੱਕ ਹੁੰਦਾ ਪੜ੍ਹਨਾ, ਇਹ ਵੀ ਮੁਬਾਰਕ ਹੈ, ਸੁਣਨਾ ਵੀ ਮੁਬਾਰਕ ਹੈ, ਪਰ ਜੀਵਨ ਵਿੱਚ ਬਦਲਾਅ ਉਦੋਂ ਹੁੰਦਾ ਜਿੱਦਣ ਸ਼ਬਦ ਨੂੰ ਆਪਾਂ ਮਨ ਦੇ ਵਿੱਚ ਵਸਾਉਂਦੇ ਹਾਂ। ਹੁਣ ਕਿਸੇ ਪਾਠ ਕਰਨ ਵਾਲੇ ਪ੍ਰੇਮੀ ਜਿਹੜੇ ਪਾਠੀ ਹਨ, ਉਹਨਾਂ ਨੂੰ ਪੁੱਛੀਏ ਭਾਈ ਕਿੰਨੇ ਪਾਠ ਕਰ ਲਏ? ਕਿਸੇ ਨੇ ਇੱਕ ਹਜ਼ਾਰ ਕਰਕੇ ਛੱਡ ਦਿੱਤਾ, ਦੋ ਹਜ਼ਾਰ ਪਾਠ ਕਰਕੇ ਛੱਡ ਦਿੱਤਾ, ਪਾਠ ਕਰਕੇ ਛੱਡ ਦਿੱਤਾ। ਅਸੀਂ ਨਿਤਨੇਮ ਕਰਨਾ ਹੈ, ਬਹੁਤ ਜ਼ਰੂਰੀ ਹੈ, ਪਰ ਜੇ ਉਸ ਸ਼ਬਦ ਨੂੰ ਮਨ ਦੇ ਵਿੱਚ ਵਸਾਉਣਾ ਸ਼ੁਰੂ ਕਰ ਲਿਆ ਤੇ ਉਹਦੇ ਨਾਲ ਜੀਵਨ ਦੇ ਵਿੱਚ ਤਬਦੀਲੀ ਆਉਂਦੀ ਹੈ। ਸਭ ਕਹਿੰਦੇ ਹਉ ਵਾਰੀ ਜੀਉ ਵਾਰੀ ਗੁਰ ਸ਼ਬਦ ਮਨ ਵਸਾਵ। ਮੈਂ ਉਹਨਾਂ ਤੋਂ ਸਦਕੇ ਜਾਂਦਾ ਹਾਂ, ਬਲਿਹਾਰ ਜਾਂਦਾ ਹਾਂ, ਜਿਹੜੇ ਗੁਰੂ ਕੇ ਸ਼ਬਦ ਨੂੰ ਮਨ ਦੇ ਵਿੱਚ ਵਸਾਉਂਦੇ। ਸਭ ਜੀ ਕਹਿੰਦੇ ਗਾਵਿਆ ਸੁਣਿਆ ਥਿਨ ਕਾ ਹਰ ਥਾਇ ਪਾਵੇ, ਜਿਨ ਸਤਿਗੁਰ ਕੀ ਆਗਿਆ ਸਤ ਸਤ ਕਰਮਾ। ਗੁਰੂ ਸਾਹਿਬ ਕਹਿੰਦੇ ਗਾਓ ਵੀ ਸੁਣੋ ਵੀ ਮੁਬਾਰਕ ਹੈ, ਪਰ ਜਦੋਂ ਅਸੀਂ ਮੰਨ ਲੈਂਦੇ ਹਾਂ, ਜਿਸ ਤਰ੍ਹਾਂ ਆਪ ਸਾਰੇ ਪੜ੍ਹਦੇ ਹੋ, ਸਤਿਗੁਰ ਕਹਿੰਦੇ ਮੰਨੇ ਕੀ ਗਤ ਕਹੀ ਨਾ ਜਾਏ। ਜਿਹੜਾ ਮੰਨ ਲੈਂਦਾ ਹੈ ਨਾ, ਸ਼ਬਦ ਨੂੰ ਮੰਨ ਲੈਂਦਾ ਹੈ, ਉਹਦੀ ਅਵਸਥਾ ਨੂੰ ਬਿਆਨ ਹੀ ਨਹੀਂ ਕੀਤਾ ਜਾ ਸਕਦਾ। ਮੰਨੇ ਕੀ ਗਤ ਕਹੀ ਨਾ ਜਾਏ, ਜੇ ਕੋ ਕਹੈ ਪਿਛੇ ਪਛਤਾਏ, ਕਾਗਦ ਕਲਮ ਨਾ ਲਿਖਣ ਹਾਰ, ਮੰਨੇ ਕਾ ਵਹਿ ਕਰਨ ਵਿਚਾਰ। ਐਸਾ ਨਾਮ ਨਿਰੰਜਨ ਹੋਏ, ਜੇ ਕੋ ਮਨ ਜਾਣੈ ਮਨ ਕੋ। ਜੇ ਕੋਈ ਮਨ ਕਰਕੇ ਮੰਨ ਕੇ ਦੇਖ। ਫਿਰ ਅੱਗੇ ਤਿੰਨ ਪੌੜੀਆਂ ਸਤਿਗੁਰ ਕਹਿੰਦੇ ਮਨ ਸੁਰਤ ਹੋਵੇ ਮਨ ਬੁੱਧ ਮਨ ਸਗਲ ਭਵਨ। ਜਿਹੜਾ ਮੰਨੇਗਾ ਉਹਨੂੰ ਕੀ ਪ੍ਰਾਪਤੀ ਹੋਊ? ਸਤਿਗੁਰੂ ਕਹਿੰਦੇ ਮੈਂ ਸਦਕੇ ਜਾਂਦਾ ਹਾਂ ਜਿਹੜੇ ਗੁਰੂ ਕੇ ਸ਼ਬਦ ਨੂੰ ਮਨ ਦੇ ਵਿੱਚ ਵਸਾ ਲੈਂਦੇ। ਹਉ ਵਾਰੀ ਜਿਉ ਵਾਰੀ ਗੁਰ ਸ਼ਬਦ ਮਨ ਵਸਾਵਣਿਆ, ਸ਼ਬਦ ਸੂਝੈ। ਜਦੋਂ ਅਸੀਂ ਸ਼ਬਦ ਤੋਂ ਸਮਝ ਲੈਂਦੇ ਹਾਂ, ਇੱਕ ਤਾਂ ਹੁੰਦਾ ਵੀ ਇੰਨਾ ਮੈਂ ਅੰਕ ਕਰਨੇ ਆ, ਇੰਨੇ ਘੰਟੇ ਵਿੱਚ ਇੰਨਾ ਪਾਠ ਕਰਨਾ, ਇੱਕ ਪੰਦਰਾਂ ਦਿਨ ਸਹਿਜ ਪਾਠ ਕਰਨਾ ਮਹੀਨੇ 'ਚ, ਵੀ ਸਮਝ ਕੀ ਆਉਣੀ ਹੈ? ਕਿਉਂਕਿ ਜਿੰਨੇ ਤੱਕ ਅਸੀਂ ਸ਼ਬਦ ਨੂੰ ਸਮਝਣ ਦਾ ਨਹੀਂ ਯਤਨ ਕੀਤਾ। ਤੇ ਜਦੋਂ ਅਸੀਂ ਸ਼ਬਦ ਨਾਲ ਜੁੜ ਗਏ, ਸ਼ਬਦ ਸੂਝੈ ਤਾਂ ਮਨ ਸਿਉ ਲੂਝੈ, ਤੇ ਮਨ ਦੇ ਨਾਲ ਫਿਰ ਟਾਕਰਾ ਹੁੰਦਾ ਹੈ। ਮਨ ਕਹਿੰਦਾ ਗਾਲਾਂ ਕੱਢਣੀਆਂ ਤੇ ਸ਼ਬਦ ਕਹਿੰਦਾ ਨਹੀਂ। ਗੁਰੂ ਕਾ ਸ਼ਬਦ ਕਹਿੰਦਾ ਮਿੱਠ ਬੋਲੜਾ ਜੀ ਹਰ ਸੱਜਣ ਸੁਆਮੀ ਬੋਰਾ। ਈਰਖਾ ਕਰਨੀ ਹੈ, ਕੌੜਾ ਬੋਲਣਾ ਹੈ, ਗਲਤ ਕਰਨਾ ਹੈ ਤੇ ਸ਼ਬਦ ਨਹੀਂ ਕਰਨ ਦੇਗਾ। ਜੇ ਕਿਸੇ ਨਾਲ ਗਲਤ ਕਰਨਾ, ਠੱਗੀ ਕਰਨੀ ਹੈ, ਤੇ ਨਾਲੇ ਆਏਗਾ ਕਿ ਹੱਕ ਪਰਾਇਆ ਨਾਨਕਾ ਉਹ ਸੂਅਰ ਉਸ ਗਾਏ, ਗੁਰ ਪੀਰ ਹਾਮਾ ਤਾਂ ਭਰੇ ਜਾਂ ਮੁਰਦਾਰ ਨਾ ਖਾਏ। ਜਦੋਂ ਸ਼ਬਦ ਨੂੰ ਸਮਝ ਲਿਆ, ਪੜ੍ਹਨਾ ਮੁਬਾਰਕ ਹੈ, ਉਹਨੂੰ ਸੁਣਨਾ ਵੀ ਮੁਬਾਰਕ ਹੈ, ਪਰ ਕਹਿੰਦੇ ਹਉ ਵਾਰੀ ਜਿਉ ਵਾਰੀ ਗੁਰ ਸ਼ਬਦ ਮਨ ਵਸਾਵਣੇ, ਮਨ ਦੇ ਵਿੱਚ ਜਿਹੜੇ ਵਸਾ ਲੈਂਦੇ। ਤੇ ਅੱਗੇ ਕਹਿੰਦੇ ਸ਼ਬਦ ਸੂਝੈ, ਤਾਂ ਮਨ ਸਿਉ ਲੂਝੈ, ਫਿਰ ਮਨ ਦੇ ਨਾਲ ਟੱਕਰਾ ਲੈਂਦੇ ਹਨ। ਮਨ ਹੀ ਆ ਨਾ, ਮਨ ਚੰਗੇ ਸੁਭਾਅ ਦਾ ਬਣ ਜਾਂਦਾ। ਮਨ ਦੇ ਵਿੱਚ ਹੀ ਸੰਕਲਪ ਤੇ ਵਿਕਲਪ ਉੱਠਦੇ ਆ, ਇਹਨੂੰ ਟਾਕਰਾ ਦਿੰਦਾ ਸ਼ਬਦ ਜਿਹੜਾ ਹੈ। ਸ਼ਬਦ ਸੂਝੈ ਤਾਂ ਮਨ ਸਿਉ ਲੂਝੈ, ਮਨਸਾ ਮਾਰ ਸਮਾਵਣਿਆ। ਜਿਹੜੀਆਂ ਅੰਦਰ ਮਨਸਾ ਪੈਦਾ ਹੁੰਦੀ ਹੈ, ਜਿਹੜੇ ਸੰਕਲਪ ਵਿਕਲਪ ਪੈਦਾ ਹੁੰਦੇ ਉਹਨਾਂ ਨੂੰ ਮਾਰ ਕੇ ਉਹਦੇ ਵਿੱਚ ਲੀਨ ਹੋ ਜਾਂਦਾ ਹੈ। ਰਹਾਉ। ਹੁਣ ਦੇਖੋ ਸ਼ਬਦ ਨੂੰ ਸਮਝ ਕੇ ਕੀ ਮਿਲਦਾ ਹੈ। ਸਭ ਘਟ ਆਪੇ ਭੋਗਣ ਹਾਰਾ। ਸਮਝ ਆ ਜਾਂਦੀ ਕਿ ਹਰੇਕ ਹਿਰਦੇ ਘਰ ਦੇ ਵਿੱਚ ਉਹ ਪਰਮਾਤਮਾ ਤੇ ਹਰੇਕ ਨੂੰ ਆਪ ਹੀ ਭੋਗ ਰਿਹਾ ਹੈ, ਹਰੇਕ ਦੇ ਅੰਦਰ ਬੈਠਾ ਹੈ। ਫਿਰ ਵਿਤਕਰਾ ਖਤਮ ਹੋ ਜਾਏਗਾ, ਭਰਾ ਭਰਾ ਦਾ ਵਿਤਕਰਾ ਖਤਮ ਹੋ ਜਾਏਗਾ, ਭੈਣ ਭਰਾ ਦਾ ਵਿਤਕਰਾ ਖਤਮ ਹੋ ਜਾਏਗਾ, ਜੋ ਅੱਜ ਦੁਨੀਆ ਦੇ ਵਿੱਚ ਆਪਾਂ ਦੇਖਦੇ ਹਾਂ। ਪਰਿਵਾਰਾਂ ਦੇ ਝਗੜੇ ਖਤਮ ਹੋ ਜਾਣਗੇ ਜਦੋਂ ਸਭੇ ਘਟ ਰਾਮ ਬੋਲੇ ਵਾਲੀ ਅਵਸਥਾ ਆ ਜਾਏਗੀ। ਹਰ ਸਭੇ ਘਟ ਰਾਮ ਬੋਲੇ, ਰਾਮਾ ਬੋਲੇ, ਦੂਸਰਾ ਹੈ ਕੋਈ ਨਹੀਂ, ਸਾਰਿਆਂ ਦੇ ਵਿੱਚ ਰੱਬ ਦੇਖੇਗਾ। ਸਭ ਘਟ ਆਪੇ ਭੋਗਣ ਹਾਰਾ, ਅਲਖ ਵਰਤੇ, ਉਹ ਸਾਰਿਆਂ ਵਿੱਚ ਵਰਤਦਾ ਜਿਹੜਾ ਲਖਿਆ ਨਹੀਂ ਜਾ ਸਕਦਾ। ਅਗੰਮ ਅਪਾਰਾ, ਜਿੱਥੇ ਤੱਕ ਸਾਡੀ ਪਹੁੰਚ ਨਹੀਂ, ਬੇਅੰਤ ਹੈ। ਗੁਰ ਕੈ ਸ਼ਬਦ ਮੇਰਾ ਹਰ ਪ੍ਰਭ ਧਿਆਈਐ। ਗੁਰੂ ਦੇ ਸ਼ਬਦ ਵਿੱਚ ਜੁੜ ਕੇ ਉਸ ਪ੍ਰਮਾਤਮਾ ਨੂੰ ਧਿਆਉਣਾ। ਸਹਿਜੇ ਸੱਚ ਸਮਾਵਣਿਆ, ਫਿਰ ਸਹਿਜੇ ਹੀ ਪਤਾ ਨਹੀਂ ਲੱਗਦਾ ਤੇ ਉਹ ਸੱਚ ਦੇ ਵਿੱਚ ਲੀਨਤਾ ਹੋ ਜਾਂਦੀ ਹੈ। ਸਤਿਗੁਰੂ ਕਹਿੰਦੇ ਜਿਹੜੇ ਮਨ ਵਿੱਚ ਵਸਾ ਲੈਂਦੇ ਆ, ਹਉ ਵਾਰੀ ਜਿਉ ਵਾਰੀ, ਗੁਰ ਸ਼ਬਦ ਮਨ ਵਸਾਵਣਿਆ। ਸ਼ਬਦ ਸੂਝੈ ਤਾਂ ਮਨ ਸਿਉ ਲੂਝੈ, ਮਨਸਾ ਮਾਰ ਸਮਾਵਣਿਆ। ਰਹਾਉ। ਪੰਚ ਦੂਤ ਮੋਹ ਸੰਸਾਰਾ, ਜਿਹੜੇ ਪੰਜ ਵਿਕਾਰ ਹਨ ਪੂਰੇ ਸੰਸਾਰ ਨੂੰ ਠੱਗ ਰਹੇ ਹਨ। ਮਨ ਮੁਖ ਅੰਧੇ ਸੁਧ ਨਾ ਸਾਰਾ, ਜਿਹੜੇ ਮਨਮੁਖ ਆ, ਮਨ ਦੇ ਪਿੱਛੇ ਤੁਰਦੇ ਆ, ਆਤਮਿਕ ਤੌਰ ਤੇ ਅੰਨੇ ਹਨ, ਨਾ ਉਹਨਾਂ ਨੂੰ ਸ਼ੁੱਧ ਹੈ ਨਾ ਕੋਈ ਸਾਰ ਹੈ। ਮਨ ਮੁਖ ਅੰਧੇ ਸੁਧ ਨਾ ਸਾਰਾ, ਗੁਰਮੁਖ ਹੋਵੈ ਸੋ ਆਪਣਾ ਘਰ ਰਾਖੈ। ਕਿਉਂਕਿ ਸਤਿਗੁਰੂ ਸਮਝਾ ਰਹੇ ਆ। ਜਦੋਂ ਸ਼ਬਦ ਨਾਲ ਜੁੜ ਗਏ ਨਾ, ਸਤਿਗੁਰੂ ਨੇ ਕਿਹਾ ਭਾਈ ਇਸ ਦੇਹੀ ਅੰਦਰ ਪੰਜ ਚੋਰ ਵਸੈ, ਕਾਮ ਕ੍ਰੋਧ ਲੋਭ ਮੋਹ ਹੰਕਾਰਾ, ਅੰਮ੍ਰਿਤ ਲੂਟੇ ਮਨਮੁਖ ਨਹੀਂ ਬੂਝੇ, ਕੋਈ ਨਾ ਸੁਣੇ ਪੁਕਾਰਾ। ਜਦੋਂ ਸ਼ਬਦ ਨੂੰ ਸਮਝ ਲਿਆ, ਗੁਰੂ ਦੇ ਸਨਮੁਖ ਹੋ ਕੇ ਗੁਰਮੁਖ ਹੋਵੈ ਸੋ ਆਪਣਾ ਘਰ ਰਾਖੇ, ਪੰਜ ਦੂਤ ਸ਼ਬਦ ਪਚਾਵਣਿਆ। ਪੰਜ ਦੂਤ ਜਿਹੜੇ ਆ ਇਹਨਾਂ ਨੂੰ ਸ਼ਬਦ ਦੇ ਨਾਲ ਖਤਮ ਕਰ ਲੈਂਦਾ।
ਇੱਕ ਗੁਰਮੁਖ ਸਦਾ ਸੱਚੇ ਰੰਗ ਰਾਤੇ, ਜਿਹੜੇ ਇੱਕ ਭਾਵ ਕਈ ਲੋਕ, ਕਈ ਜਿਹੜੇ ਗੁਰੂ ਦੇ ਸਨਮੁਖ ਹੋ ਜਾਂਦੇ ਆ, ਉਹ ਪ੍ਰਮਾਤਮਾ ਦੇ ਸੱਚੇ ਪਿਆਰ ਦੇ ਵਿੱਚ ਰੱਤੇ ਜਾਂਦੇ ਹਨ। ਇੱਕ ਗੁਰਮੁਖ ਸਦਾ ਸੱਚੇ ਰੰਗ ਰਾਤੇ, ਸਹਿਜੇ ਪ੍ਰਭ ਸੇਵੈ ਅਨ ਦਿਨ ਮਾਤੇ। ਉਹ ਆਤਮਿਕ ਅਡੋਲਤਾ ਦੇ ਵਿੱਚ ਰਹਿ ਕੇ ਪਰਮਾਤਮਾ ਦੀ ਆਰਾਧਨਾ ਕਰਦੇ ਤੇ ਆਨ ਦਿਨ ਉਹਦੇ ਨਾਲ ਰੱਤੇ ਰਹਿੰਦੇ ਹਨ, ਮਸਤ ਰਹਿੰਦੇ ਹਨ। ਮਿਲ ਪ੍ਰੀਤਮ ਸੱਚੇ ਗੁਣ ਗਾਵੈ, ਉਹ ਪ੍ਰਮਾਤਮਾ ਨੂੰ ਮਿਲ ਕੇ, ਆਪਣੇ ਗੁਰੂ ਨੂੰ ਮਿਲ ਕੇ ਸੱਚੇ ਗੁਣ ਗਾਉਂਦੇ ਹਨ। ਹਰ ਦਰ ਹਰ ਦਰ ਸੋਭਾ ਪਾਵਣਿਆ, ਉਹ ਪ੍ਰਮਾਤਮਾ ਦੇ ਦਰ ਤੇ ਸੋਭਾ ਪ੍ਰਾਪਤ ਕਰਦੇ ਆ। ਸਭ ਕਹਿੰਦੇ ਹਨ ਏਕਮ ਏਕੈ ਆਪ ਉਪਾਇਆ। ਏਕਮ ਏਕੈ, ਉਸ ਪ੍ਰਮਾਤਮਾ ਨੇ ਸਭ ਤੋਂ ਪਹਿਲਾਂ ਆਪਣੇ ਆਪ ਨੂੰ ਪੈਦਾ ਕੀਤਾ। ਆਪੀ ਨੇ ਆਪ ਸਾਜਿਓ, ਆਪੀ ਨੇ ਰਚਿਓ ਨਾਉ। ਦੁਬਦਾ ਦੂਜਾ, ਬੜਾ ਸੋਹਣਾ ਇਹਦਾ ਅਰਥ ਦੁਬਦਾ ਦਾ ਜਿਹੜਾ ਹੈ ਪ੍ਰੋਫੈਸਰ ਸਾਹਿਬ ਸਿੰਘ ਜੀ ਨੇ ਕੀਤਾ। ਨਿਰਗੁਣ ਤੇ ਸਰਗੁਣ ਦੋ ਰੂਪ ਬਣਾਏ ਆ ਪਰਮੇਸ਼ਰ ਨੇ, ਆਪਣਾ ਨਾਮ ਰੱਖਿਆ। ਏਕਮ ਏਕੈ ਆਪ ਉਪਾਇਆ, ਦੁਬਦਾ ਦੂਜਾ ਤ੍ਰਿਵਿਧ ਮਾਇਆ, ਤਿੰਨ ਤਰ੍ਹਾਂ ਦੀ, ਤਿੰਨ ਜੁਗਤੀਆਂ ਦੀ ਮਾਇਆ, ਰਜੋ ਗੁਣ, ਤਮੋ ਗੁਣ, ਸਤੋ ਗੁਣ ਵਾਲੀ ਮਾਇਆ ਪੈਦਾ ਕੀਤੀ ਹੈ। ਚੌਥੀ ਪੌੜੀ ਗੁਰਮੁਖ ਉੱਚੀ, ਤੇ ਚੌਥਾ ਜਿਹੜੀ ਅਵਸਥਾ ਜਿਹੜੀ ਹੈ ਉਹ ਗੁਰੂ ਦੇ ਸਨਮੁਖ ਹੋਇਆਂ ਪ੍ਰਾਪਤ ਹੋਈ। ਚੌਥੀ ਪੌੜੀ ਗੁਰਮੁਖ ਉੱਚੀ, ਸੱਚੋ ਸੱਚ ਕਮਾਵਣਿਆ। ਸਭ ਹੈ ਸੱਚਾ ਜੇ ਸੱਚੇ ਭਾਵੈ। ਸਾਰਾ ਕੁਝ ਸੱਚਾ ਹੈ ਜੋ ਅਸੀਂ ਕਰ ਰਹੇ ਹਾਂ, ਪਰ ਜੇ ਸੱਚੇ ਨੂੰ ਭਾ ਜਾਏ, ਆਪਣੇ ਵੱਲੋਂ ਤਾਂ ਆਪਾਂ ਕਰ ਰਹੇ ਹਾਂ, ਫੈਸਲਾ ਉਹਨੇ ਕਰਨਾ ਹੈ। ਸਭ ਹੈ ਸੱਚਾ ਜੇ ਸੱਚੈ ਭਾਵੈ, ਜਿਨ ਸੱਚ ਜਾਤਾ ਸੋ ਸਹਿਜ ਸਮਾਵੇ। ਜਿਨ੍ਹਾਂ ਨੇ ਸੱਚ ਨੂੰ ਜਾਣ ਲਿਆ ਉਹ ਆਤਮਿਕ ਅਡੋਲਤਾ ਵਿੱਚ ਲੀਨ ਹੋ ਜਾਂਦੇ। ਗੁਰਮੁਖ ਕਰਨੀ ਸੱਚੇ ਸੇਵੈ। ਗੁਰਮੁਖ ਦੀ ਕਰਨੀ ਕੀ ਹੈ? ਉਹ ਸੱਚੇ ਦੀ ਆਰਾਧਨਾ ਕਰਦਾ ਹੈ। ਗੁਰਮੁਖ ਕਰਨੀ ਸੱਚੇ ਸੇਵੈ, ਸਾਚੇ ਜਾਏ ਸਮਾਵਣਿਆ। ਉਹ ਸੱਚੇ ਵਿੱਚ ਜਾ ਕੇ ਸਮਾ ਜਾਂਦਾ ਹੈ, ਲੀਨ ਹੋ ਜਾਂਦਾ। ਸੱਚੇ ਬਾਝੋਂ ਕੋ ਅਵਰ ਨਾ ਦੂਆ, ਉਹ ਪ੍ਰਮਾਤਮਾ ਤੋਂ ਬਿਨਾਂ ਕੋਈ ਦੂਸਰਾ ਨਹੀਂ ਹੈ।
ਜਿਸ ਤਰ੍ਹਾਂ ਆਪਾਂ ਪੜ੍ਹਦੇ ਹਾਂ ਭਾਈ ਕਨ੍ਹਈਆ ਜੀ ਦਾ ਇਤਿਹਾਸ, ਭਾਈ ਕਨ੍ਹਈਆ ਜੀ ਨੂੰ ਦੂਸਰਾ ਕੋਈ ਦਿਖਦਾ ਨਹੀਂ ਹੈ। ਜਿੱਧਰ ਦੇਖਦੇ ਆ ਸਭ ਗੋਬਿੰਦ ਹੈ, ਸਭ ਗੋਬਿੰਦ ਹੈ, ਗੋਬਿੰਦ ਬਿਨ ਨਹੀਂ ਕੋਈ। ਜਿੱਧਰ ਦੇਖਦੇ ਆ ਈਬੇ ਬੀਠਲ ਉਬੇ ਬੀਠਲ, ਬੀਠਲ ਬਿਨ ਸੰਸਾਰ ਨਹੀਂ। ਉਹਨਾਂ ਨੂੰ ਦੁਸ਼ਮਣਾਂ ਦੇ ਵਿੱਚ ਵੀ ਪਰਮਾਤਮਾ ਨਜ਼ਰ ਆ ਰਿਹਾ। ਸਤਿਗੁਰੂ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਦਰਸ਼ਨ ਕਰਦੇ ਆ। ਸੱਚੇ ਬਾਝੋਂ ਕੋ ਅਵਰ ਨਾ ਦੂਆ। ਇਹ ਕਿੱਥੋਂ ਪ੍ਰਾਪਤ ਹੋਣਾ? ਜਦੋਂ ਅਸੀਂ ਸ਼ਬਦ ਨੂੰ ਮਨ ਦੇ ਵਿੱਚ ਵਸਾਉਣਾ ਹੈ। ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਨੇ ਇੱਕ ਬਹੁਤ ਸੋਹਣਾ ਬਚਨ ਕੀਤਾ, ਗਰੀਬ ਦਾ ਮੂੰਹ ਗੁਰੂ ਦੀ ਗੋਲਕ। ਕਿ ਜੇ ਅਸੀਂ ਕੋਈ ਗਰੀਬ ਦੀ ਮਦਦ ਕਰਦੇ ਹਾਂ, ਇਹ ਸਮਝੋ ਅਸੀਂ ਗੁਰੂ ਨੂੰ ਪ੍ਰਸੰਨ ਕਰ ਲਿਆ। ਜੇ ਹੁਣ ਕਿਸੇ ਬੱਚੇ ਦੇ ਕੱਪੜੇ ਫਟੇ ਆ, ਕਿਸੇ ਨੂੰ ਕੱਪੜੇ ਲੈ ਕੇ ਦੇ ਦਿੱਤੇ, ਸਮਝੋ ਵੀ ਗੁਰੂ ਵੀ ਤੁਹਾਡਾ ਖੁਸ਼, ਤੁਹਾਡਾ ਮਨ ਵੀ ਪ੍ਰਸੰਨ, ਉਹ ਬੱਚਾ ਵੀ ਖੁਸ਼। ਕਿਸੇ ਭੁੱਖੇ ਨੂੰ ਭੋਜਨ ਕਰਾ ਦਿੱਤਾ, ਭੁੱਖਾ ਬੰਦਾ ਵੀ ਖੁਸ਼ ਤੇ ਤੁਸੀਂ ਤੁਹਾਡਾ ਮਨ ਵੀ ਖੁਸ਼ ਤੇ ਤੁਹਾਡਾ ਗੁਰੂ ਵੀ ਖੁਸ਼। ਕਿਉਂਕਿ ਗੁਰੂ ਤਾਂ ਕਹਿ ਰਿਹਾ ਗਰੀਬ ਦਾ ਮੂੰਹ ਗੁਰੂ ਦੀ ਗੋਲਕ, ਤੇ ਗੁਰੂ ਖੁਸ਼ ਹੋਣਾ। ਤੇ ਸਤਿਗੁਰੂ ਮਹਾਰਾਜ ਕਹਿੰਦੇ ਭਾਈ ਜਿਨ੍ਹਾਂ ਨੇ ਸਮਝ ਲਿਆ, ਉਹ ਆ ਰਹੇ ਸੀ ਸਿੱਖ ਗੁਰੂ ਸਾਹਿਬ ਮਹਾਰਾਜ ਦੇ ਕੋਲ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਦੇ ਦਰਸ਼ਨ ਕਰਨ, ਤੇ ਜਥੇ ਦੇ ਵਿੱਚ ਇੱਕ ਸਿੱਖ ਨੂੰ ਬਹੁਤ ਖੰਘ ਆ ਰਹੀ ਸੀ ਤੇ ਇੱਕ ਸਿੱਖ ਦੇ ਕੋਲ ਸ਼ਹਿਦ ਸੀ। ਉਹਨੇ ਆਖਿਆ ਭਾਈ ਸਾਹਿਬ ਮੈਨੂੰ ਥੋੜ੍ਹਾ ਜਿਹਾ ਸ਼ਹਿਦ ਦੇ ਦਿਓ, ਮੈਨੂੰ ਖੰਘ ਬਹੁਤ ਆ ਰਹੀ ਹੈ। ਉਹ ਕਹਿਣ ਲੱਗੇ ਤਾਂ ਗੁਰੂ ਸਾਹਿਬ ਵਾਸਤੇ ਲੈ ਕੇ ਜਾ ਰਹੇ ਆ। ਤੇ ਉਹ ਤਾਂ ਵਿਚਾਰਾ ਕਿਸੇ ਤਰ੍ਹਾਂ ਉਹਨੇ ਆਪਣੀ ਖੰਘ ਦੂਰ ਕਰ ਲਈ। ਪਰ ਜਦੋਂ ਦਰਬਾਰ ਵਿੱਚ ਪਹੁੰਚਿਆ, ਗੁਰੂ ਸਾਹਿਬ ਮਹਾਰਾਜ ਜੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਦੇ ਚਰਨਾਂ ਵਿੱਚ ਉਹ ਸ਼ਹਿਦ ਰੱਖਿਆ, ਡੱਬਾ ਖੋਲ੍ਹਿਆ, ਤਾਰੀਫ ਬੜੀ ਕਰ ਰਿਹਾ ਸੀ, ਸਤਿਗੁਰੂ ਇੱਦਾਂ ਦਾ ਸ਼ਹਿਦ ਤੁਸੀਂ ਕਦੇ ਖਾਧਾ ਹੀ ਨਹੀਂ ਹੋਣਾ, ਇੰਨਾ ਵਧੀਆ ਸ਼ਹਿਦ। ਜਦੋਂ ਖੋਲ੍ਹਿਆ, ਉਸ ਸ਼ਹਿਦ ਦੇ ਵਿੱਚੋਂ ਕੀੜੇ ਨਿਕਲ ਰਹੇ ਸਨ, ਕੀੜੇ ਪੈ ਗਏ ਉਹਦੇ ਵਿੱਚ। ਗੁਰੂ ਸਾਹਿਬ ਕਹਿੰਦੇ ਜਦੋਂ ਮੰਗਿਆ ਸੀ ਉਦੋਂ ਦਿੱਤਾ ਕੋਈ, ਤੇ ਹੁਣ ਤੂੰ ਸਾਨੂੰ ਪ੍ਰਸੰਨ ਕਰ ਰਿਹਾ। ਸਮਝ ਗਿਆ ਵੀ ਭਾਈ ਕੱਟੂ ਸ਼ਾਹ ਜਿਹੜਾ ਸੀ ਇਹ ਗੁਰੂ ਦੇ ਰੂਪ ਦੇ ਵਿੱਚ ਮੇਰੇ ਕੋਲ ਮੰਗ ਰਿਹਾ ਸੀ। ਸਤਿਗੁਰੂ ਆਖਿਆ ਆਖਿਆ ਸੀ ਗਰੀਬ ਦਾ ਮੂੰਹ ਗੁਰੂ ਦੀ ਗੋਲਕ। ਇਹ ਨਹੀਂ ਕਿ ਅਸੀਂ ਅਸ ਕੀ ਕਰ ਰਹੇ ਹਾਂ, ਅਸੀਂ ਰੱਜਿਆਂ ਨੂੰ ਲੰਗਰ ਖਿਲਾ ਰਹੇ ਹਾਂ, ਰਸਤੇ ਰੋਕ ਰੋਕ ਕੇ ਲੰਗਰ ਖਿਲਾਇਆ ਜਾ ਰਿਹਾ। ਲੰਗਰ ਹੁੰਦਾ ਭੁੱਖਿਆਂ ਵਾਸਤੇ ਸੀ, ਜਾਂ ਲੰਗਰ ਸੀ ਵੀ ਸਾਨੂੰ ਕੋਈ ਐਦਾਂ ਦੀ ਕੋਈ ਪਰੇਸ਼ਾਨੀ ਨਾ ਹੋਵੇ ਵੀ ਅਸੀਂ ਘਰ ਜਾ ਕੇ ਸਾਨੂੰ ਬਣਾਉਣਾ ਪਵੇ, ਵੀ ਦੋ ਚਾਰ ਘੰਟੇ ਗੁਰਦੁਆਰੇ ਆਏ, ਸੇਵਾ ਕੀਤੀ, ਕੀਰਤਨ ਕਥਾ ਸਰਵਣ ਕੀਤੀ, ਲੰਬਾ ਸਮਾਂ ਸੀ ਲੰਗਰ ਖਾ ਲਿਆ, ਵੱਖਰੀ ਗੱਲ ਹੈ। ਇਹ ਤਾਂ ਹੁਣ ਹੋ ਗਿਆ ਵੀ ਖਾ ਲਿਆ ਵੀ ਪਕਾ ਲਿਆ ਵੀ ਲੈ ਵੀ ਗਏ, ਬੱਚੇ ਵੀ ਭੁੱਖੇ ਨਹੀਂ ਰਹਿਣੇ ਚਾਹੀਦੇ, ਜਿਹੜੇ ਨਹੀਂ ਆਉਂਦੇ ਗੁਰਦੁਆਰੇ ਉਹਨਾਂ ਵਾਸਤੇ ਵੀ ਲੈ ਕੇ ਜਾਣਾ। ਇਹ ਤਾਂ ਲੰਗਰ ਸੀ, ਲੰਗਰ ਦੀ ਤਾਂ ਮਹਾਨਤਾ ਹੀ ਖਤਮ ਕਰ ਦਿੱਤੀ।
ਤੇ ਸਤਿਗੁਰੂ ਕਹਿੰਦੇ ਭਾਵ ਕਿਉਂਕਿ ਅਸੀਂ ਉਹਨਾਂ ਦੇ ਮੂੰਹ ਦੇ ਵਿੱਚ ਖੋਹਨੇ ਹਾਂ। ਹੁਣ ਇੱਥੇ ਕਈ ਵੇਲੇ ਮੈਂ ਬੇਨਤੀ ਕੀਤੀ ਆ, ਬਾਅਦ ਵਿੱਚ ਅੱਧੇ ਘੰਟੇ ਬਾਅਦ ਆਓ ਕੋਈ ਗਰੀਬ ਆਉਂਦਾ, ਉਹਨੂੰ ਦੁਰਕਾਰ ਦਿੱਤਾ ਜਾਂਦਾ, ਚਲੇ ਜਾ। ਦੁਰਕਾਰਨ ਦਾ ਕਾਰਨ ਵੀ ਹੈ ਕਿਉਂਕਿ ਖਤਮ ਹੋ ਗਿਆ। ਖਤਮ ਕਿਉਂ ਹੋ ਗਿਆ? ਅਸੀਂ ਬੰਨ ਬੰਨ ਕੇ ਵੀ ਲੈ ਗਏ। ਦੋ ਸੌ ਸੰਗਤ ਆਈ, ਪੰਜ ਸੌ ਦਾ ਲੰਗਰ ਬਣਿਆ, ਘਰ ਭਰ ਭਰ ਕੇ ਵੀ ਲੈ ਗਏ। ਤੇ ਦੇਖਿਆ ਨਹੀਂ ਨਾ ਵੀ ਰੱਬ ਦੇ ਵਿੱਚ ਜਿਹੜੇ ਕੋ ਕੋਈ ਗਰੀਬ ਆਏਗਾ ਤਾਂ ਉਹਦੇ ਵਿੱਚ ਵਿਚਾਰਾ ਭੁੱਖਾ ਜਿਹੜਾ ਗੁਰੂ ਦੇ ਘਰੋਂ ਕੋਈ ਭੁੱਖਾ ਚਲੇ ਜਾਏ। ਤੇ ਭਾਵਨਾ ਕਿਉਂਕਿ ਸ਼ਬਦ ਨੂੰ ਮਨ ਦੇ ਵਿੱਚ ਨਹੀਂ ਵਸਾਇਆ, ਸੁਣ ਲਿਆ, ਕੰਨਾਂ ਦੇ ਵਿੱਚੋਂ ਕੱਢ ਦਿੱਤਾ। ਤੇ ਬਚਨ ਹੈ ਗੁਰੂ ਸਾਹਿਬ ਜੀ ਦੇ, ਕਹਿੰਦੇ ਗਰੀਬ ਦਾ ਮੂੰਹ ਗੁਰੂ ਦੀ ਗੁਣ, ਗੁਰੂ ਨੂੰ ਪ੍ਰਸੰਨ ਕਰਨ ਲਈ। ਤੇ ਸਤਿਗੁਰੂ ਮਹਾਰਾਜ ਕਹਿੰਦੇ ਉਹਦੇ ਬਾਅਦ ਦੂਸਰਾ ਹੈ ਹੀ ਕੋਈ ਨਹੀਂ ਪਰਮੇਸ਼ਰ ਤੋਂ ਬਿਨਾਂ। ਜਦੋਂ ਇਹ ਭਾਵਨਾ ਬਣ ਜਾਏਗੀ ਤੇ ਬੰਦਾ ਆਪਣਾ ਵੀ ਲੰਗਰ ਦੇ ਜਾਏਗਾ, ਨਹੀਂ ਭਾਈ ਤੂੰ ਖਾ ਲਾ, ਤੇਰੀ ਭੁੱਖ ਜ਼ਿਆਦੀ ਆ, ਅਸੀਂ ਘਰੋਂ ਖਾ ਕੇ ਆਏ ਆ, ਘਰ ਜਾ ਕੇ ਫਿਰ ਖਾ ਲਾਂਗੇ। ਪਰ ਸਭ ਕਹਿੰਦੇ ਹਨ ਸੱਚੇ ਬਾਝੋਂ ਕੋ ਅਵਰ ਨਾ ਦੂਆ। ਜਦੋਂ ਇਹ ਅਵਸਥਾ ਬਣੇਗੀ, ਦੂਜੇ ਲਾਗ ਜਦੋਂ ਫਿਰ ਅਸੀਂ ਕਹਿੰਦੇ ਵੀ ਅਸੀਂ ਆ, ਮਾਇਆ ਦਾ ਪ੍ਰਭਾਵ ਸਾਡੇ ਤੇ ਪੈ ਗਿਆ। ਜੱਗ ਖੱਪ ਖੱਪ ਮੂਆ, ਤੇ ਖੱਪ ਖੱਪ ਕੇ ਸੰਸਾਰ ਦੇ ਲੋਕ ਮਰ ਰਹੇ ਆ। ਗੁਰਮੁਖ ਹੋਵੈ, ਜਿਹੜਾ ਗੁਰੂ ਦੇ ਸਨਮੁਖ ਹੋਇਆ, ਸੋ ਏਕੋ ਜਾਣੈ ਏਕੋ ਸੇਵ ਸੁਖ ਪਾਵਣਿਆ। ਜਿਹੜਾ ਗੁਰੂ ਦੇ ਸਨਮੁਖ ਹੋਇਆ ਉਹ ਇੱਕ ਨੂੰ ਜਾਣਦਾ ਹੈ ਤੇ ਇੱਕ ਦੀ ਆਰਾਧਨਾ ਕਰਕੇ ਸੁੱਖ ਪ੍ਰਾਪਤ ਕਰਦਾ ਹੈ। ਜੀ ਜੰਤ ਸਭ ਸ਼ਰਨ ਤੁਮਾਰੀ, ਇਹ ਸਾਰੇ ਜੀਵ ਜੰਤ ਸਤਿਗੁਰੂ ਤੇਰੀ ਸ਼ਰਨ ਵਿੱਚ ਹੈ। ਆਪੇ ਧਾਰ ਦੇਖੈ ਕੱਚੀ ਪੱਕੀ ਸਾਰੀ। ਸਾਰੀ ਦਾ ਅਰਥ ਹੈ ਕਿ ਉਹ ਸੰਭਾਲ ਕਰਦਾ ਹੈ, ਭਾਵੇਂ ਕੋਈ ਗਰੀਬ ਹੈ ਅਮੀਰ ਹੈ, ਉਹ ਸਾਰਿਆਂ ਨੂੰ ਇੱਕੋ ਜਿਹਾ। ਆਪਾਂ ਪੜ੍ਹਦੇ ਨਾ, ਆਪੇ ਹੀ ਕਰਨਾ ਕੀਓ ਕਲ ਆਪੇ ਹੀ ਤੇ ਧਾਰੀਏ, ਦੇਖੈ ਕੀਤਾ ਆਪਣਾ ਦਰ ਕੱਚੀ ਪੱਕੀ ਸਾਰੀ। ਉਹ ਭਾਵੇਂ ਛੋਟਾ ਕੋਈ ਵੱਡਾ ਹੈ, ਕੱਚਾ ਪੱਕਾ ਸਾਰਿਆਂ ਦੀ ਸੰਭਾਲ ਕਰਦਾ। ਦੇਖੇ ਕੀਤਾ ਆਪਣਾ ਦਰ ਕੱਚੀ ਪੱਕੀ ਸਾਰੀ। ਸਤਿਗੁਰੂ ਕਹਿੰਦੇ ਆਪੇ ਧਰ ਦੇਖੈ ਕੱਚੀ ਪੱਕੀ ਸਾਰੀ, ਅਣਦਿਨ ਆਪੇ ਕਾਰ ਕਰਾਏ, ਆਪੇ ਮੇਲ ਮਿਲਾਵਣਿਆ। ਆਪਣੀ ਕਾਰ ਆਪ ਹੀ ਪਰਮੇਸ਼ਰ ਕਰਦਾ। ਇਹ ਆਪਾਂ ਸਾਰੇ ਜਾਣਦੇ ਸਾਧ ਸੰਗਤ ਜੀ, ਸਾਡੇ ਉੱਪਰ ਕਿਰਪਾ ਕਰਦਾ ਹੈ। ਕਿੱਡੇ ਵੱਡੇ ਭਾਗ ਹਨ ਜਿਹੜੇ ਲੋਕ ਅੰਮ੍ਰਿਤ ਵੇਲੇ ਨੂੰ ਸੰਭਾਲਦੇ ਆ, ਜਿਹੜੇ ਬਾਣੀ ਪੜ੍ਹਦੇ ਆ, ਸੰਗਤ ਕਰਦੇ ਆ, ਸੇਵਾ ਕਰਦੇ ਆ। ਇਹ ਕਰਾ ਰਿਹਾ ਹੈ ਪਰਮੇਸ਼ਰ, ਕਰਾ ਰਿਹਾ ਹੈ। ਜਿਹਦੇ ਨਾਲ ਆ ਜਾਂਦਾ ਮੈਂ ਕਰ ਰਿਹਾ, ਜਬ ਇਹ ਜਾਣੇ ਮੈਂ ਕਿਛ ਕਰਤਾ ਤਬ ਲਗ ਗਰਭ ਜੋਨ ਮੈਂ ਫਿਰਤਾ। ਫਿਰ ਗੁਰਦੁਆਰਾ ਕਿੱਥੇ?
ਵੀ ਅੰਮ੍ਰਿਤ ਵੇਲਾ ਕਿੱਥੇ, ਵੀ ਸਭ ਕੁਝ ਭੁੱਲ ਜਾਂਦਾ, ਕਿਉਂਕਿ ਉਹ ਕਰਾ ਰਿਹਾ ਸੀ ਤੇ ਆਖਿਆ ਮੈਂ ਕਰ ਰਿਹਾ, ਤੇ ਉਹ ਕਹਿੰਦੇ ਕਰ ਲਾ ਫਿਰ, ਤੂੰ ਕੀ ਕਰ ਸਕਦਾ। ਸਤਿਗੁਰੂ ਕਹਿੰਦੇ ਆਪੇ ਪਰਮੇਸ਼ਰ ਕਰਾ ਰਿਹਾ। ਅਣ ਦਿਨ ਆਪੇ ਕਾਰ ਕਰਾਏ, ਆਪੇ ਮੇਲ ਮਿਲਾਵਣਿਆ, ਆਪੇ ਹੀ ਆਪਣੇ ਨਾਲ ਮਿਲਾਉਂਦਾ। ਉਹਦਾ ਸ਼ੁਕਰ ਕਰਨਾ ਚਾਹੀਦਾ ਕਿ ਸਤਿਗੁਰੂ ਮੈਨੂੰ ਤੂੰ ਅੰਮ੍ਰਿਤ ਵੇਲਾ ਦਿੱਤਾ, ਸਤਿਗੁਰੂ ਤੂੰ ਆਪਣੀ ਸੰਗਤ ਵਿੱਚ ਬੈਠਣ ਦਾ ਸੁਭਾਗ ਦਿੱਤਾ, ਤੇ ਸਤਿਗੁਰੂ ਆਪ ਕਿਰਪਾ ਕਰਦੇ ਆ। ਅਣ ਦਿਨ ਆਪੇ ਕਾਰ ਕਰਾਏ, ਆਪੇ ਮੇਲ ਮਿਲਾਵਣਿਆ, ਤੂੰ ਆਪੇ ਮੇਲੈ ਵੇਖੈ ਹਦੂਰ। ਹੇ ਸਤਿਗੁਰੂ, ਤੂੰ ਆਪ ਮਿਲਾ ਲੈਨਾ ਤੇ ਹਾਜ਼ਰ ਨਾਜ਼ਰ ਦਿਖਾਉਣਾ ਆਪਣੇ ਆਪ ਨੂੰ ਕਿ ਮੈਂ ਹਾਂ, ਫਿਰ ਦੂਰ ਨਹੀਂ ਹੈ ਪਰਮੇਸ਼ਰ। ਕਦੋਂ? ਜਦੋਂ ਅਸੀਂ ਸ਼ਬਦ ਨੂੰ ਮਨ ਵਿੱਚ ਵਸਾ ਲੈਂਦੇ ਕਿ ਉਹ ਤਾਂ ਪਰਮਾਤਮਾ ਘਟ ਘਟ ਮੈਂ ਹਰ ਜੂ ਵਸੇ, ਤੂੰ ਆਪੇ ਮੇਲੈ ਵੇਖੈ ਹਦੂਰ, ਕਿਉਂਕਿ ਸਭ ਮੈਂ ਆਪ ਰਿਹਾ ਭਰਪੂਰ। ਉਹ ਸਾਰਿਆਂ ਦੇ ਵਿੱਚ ਆਪ ਭਰਪੂਰ ਹੈ। ਨਾਨਕ ਆਪੇ ਆਪ ਵਰਤੇ, ਗੁਰਮੁਖ ਸੋਝੀ ਪਾਵਣਿਆ। ਗੁਰੂ ਦੇ ਸਨਮੁਖ ਹੋ ਕੇ ਸੋਝੀ ਆਉਂਦੀ ਆ ਕਿ ਆਪੇ ਆਪ ਹੀ ਪੂਰੇ ਸੰਸਾਰ ਦੇ ਵਿੱਚ ਵਰਤ ਰਿਹਾ। ਇਸੇ ਕਰਕੇ ਆਪ ਜੀ ਔਰ ਆਪਾਂ ਸਾਰੇ ਅਰਦਾਸ ਕਰਦੇ ਹਾਂ, ਸਤਿਗੁਰੂ ਸਹੀ ਪਿਆਰੇ ਮੇਲ ਜਿਨ੍ਹਾਂ ਮਿਲਿਆ ਤੇਰਾ ਨਾਮ ਚਿਤ ਆਵੇ। ਉਹ ਹੈ ਗੁਰੂ ਕੀ ਸੰਗਤ, ਉਹ ਪਿਆਰਿਆਂ ਦਾ ਮੇਲ ਹੈ। ਤੇ ਜਿਹੜੇ ਆਪਣੇ ਹਿਰਦੇ ਦੇ ਵਿੱਚ ਪਰਮੇਸ਼ਰ ਦੇ ਨਾਮ ਨੂੰ ਵਸਾ ਲੈਂਦੇ ਆ, ਸਤਿਗੁਰੂ ਕਹਿੰਦੇ ਮੈਂ ਸਦਕੇ ਜਾਨਾ, ਹਉ ਵਾਰੀ ਜਿਉ ਵਾਰੀ ਗੁਰ ਸ਼ਬਦ ਮਨ ਵਸਾਵਣਾ। ਜਦੋਂ ਉਹਨੂੰ ਮਨ ਦੇ ਵਿੱਚ ਵਸਾਉਂਦਾ, ਕੋਈ ਵੀ ਗੱਲ ਹੈ ਜਦੋਂ ਅਸੀਂ ਜੀਵਨ ਦੇ ਵਿੱਚ ਉਹਨੂੰ ਮਨ ਦੇ ਵਿੱਚ ਧਾਰਨ ਕਰ ਲਿਆ। ਹੁਣ ਬੱਚਾ ਛੋਟਾ ਜਿਹਾ ਸਕੂਲ ਪੜ੍ਹਦਾ, ਫਿਰ ਵੱਡੇ ਸਕੂਲ ਪੜ੍ਹਦਾ, ਕਾਲਜ ਪੜ੍ਹਦਾ, ਯੂਨੀਵਰਸਿਟੀ ਪੜ੍ਹਦਾ, ਪੜ੍ਹਾਈਆਂ ਕਰਦਾ, ਪਰ ਉਹਨਾਂ ਦੀ ਗੱਲ ਨੂੰ ਮਨ ਦੇ ਵਿੱਚ ਵਸਾ ਲੈਂਦਾ। ਹੁਣ ਦੋ ਚੀਜ਼ਾਂ ਹਨ, ਪਰ ਜੇ ਅਸੀਂ ਬਚਪਨ ਤੋਂ ਪੜ੍ਹੇ ਹਾਂ, ਅੱਜ ਸਾਨੂੰ ਕਈ ਜਿਹੜੇ ਅਧਿਆਪਕ ਸਨ, ਟੀਚਰ ਸਨ, ਉਹ ਭੁੱਲ ਗਏ, ਉਹਨਾਂ ਦੇ ਨਾਮ ਵੀ ਭੁੱਲ ਗਏ, ਪਰ ਉਹਨਾਂ ਦੀ ਦਿੱਤੀ ਹੋਈ ਸਿੱਖਿਆ ਅੱਜ ਵੀ ਸਾਨੂੰ ਯਾਦ ਹੈ। ਉਹਦੀ ਸਿੱਖਿਆ ਦੇ ਨਾਲ ਅਸੀਂ ਅੱਜ ਜੀਵਨ ਦੇ ਵਿੱਚ ਤਰੱਕੀਆਂ ਕਰ ਰਹੇ ਹਾਂ, ਕਿਉਂਕਿ ਉਹਨੇ ਸਿੱਖਿਆ ਦਿੱਤੀ ਸੀ। ਜਿਹੜੇ ਜਿਹੜੇ ਟੀਚਰਾਂ ਟੀਚਰ ਭੁੱਲ ਗਏ ਆ, ਪਰ ਇੱਧਰ ਉਲਟਾ ਹੋ ਗਿਆ ਸਾਧ ਸੰਗਤ ਜੀ। ਇੱਧਰ ਹੁਣ ਅਸੀਂ ਗੁਰੂ ਨੂੰ ਤਾਂ ਯਾਦ ਰੱਖਦੇ ਹਾਂ, ਪਰ ਉਹਦੀ ਸਿੱਖਿਆ ਨੂੰ ਭੁੱਲ ਜਾਂਦੇ। ਗੁਰੂ ਸਿੱਖਿਆ ਕੀ ਦੇ ਰਿਹਾ, ਗੁਰੂ ਸਮਝਾ ਕੀ ਰਿਹਾ ਹੈ, ਅਸੀਂ ਬਾਹਰ ਜਾ ਕੇ ਭੁੱਲ ਜਾਂਦੇ। ਕਿਹੜਾ ਸ਼ਬਦ ਭਾਗਾਂ ਵਾਲੇ ਹੋਣਗੇ ਜਿਹੜੇ ਯਾਦ ਰੱਖਦੇ, ਤੇ ਭੁੱਲ ਜਾਂਦੇ ਕਿ ਸ਼ਬਦ ਕਿਹੜਾ ਸੁਣਿਆ ਸੀ। ਤੇ ਇੱਕ ਉਹ ਅੱਜ ਕੱਲ੍ਹ ਹੋ ਗਿਆ ਕੰਨ ਰਸ ਹੋ ਗਿਆ, ਤੇ ਉਨੀ ਕੁ ਦੇਰ ਮਨ ਜਿਹਾ ਹੋਇਆ, ਰਸ ਜਿਹਾ ਆਇਆ, ਉਸ ਤੋਂ ਬਾਅਦ ਭੁੱਲ ਗਏ। ਤੇ ਇੱਧਰ ਸਿੱਖਿਆ ਭੁੱਲ ਗਏ ਤੇ ਗੁਰੂ ਯਾਦ ਹੈ, ਉੱਧਰ ਸਿੱਖਿਆ ਯਾਦ ਹੈ ਤੇ ਗੁਰੂ ਭੁੱਲ ਗਏ। ਕਿਹੜਾ ਗੁਰੂ ਸੀ, ਕਿਹੜੇ ਟੀਚਰ ਸਨ। ਤੇ ਗੱਲ ਤਾਂ ਇਹ ਹੈ ਕਿ ਜਦੋਂ ਇਹ ਗੁਰੂ ਦੀ ਸਿੱਖਿਆ ਨੂੰ ਭਾਵੇਂ ਥੋੜ੍ਹਾ, ਸਤਿਗੁਰੂ ਕਹਿੰਦੇ ਕਿਨਕਾ ਏਕ ਜਿਸ ਜੀਅ ਵਸਾਵੇ ਤਾਂ ਕੀ ਮਹਿਮਾ ਗਣੀ ਨਾ ਆਵੇ। ਤੋ ਹਾਲਾਤ ਐਸੇ ਹੋ ਗਏ, ਲੋਕਾਂ ਨੇ ਵੀ ਦੇਖਿਆ ਵੀ ਇਹਨਾਂ ਨੂੰ ਜਲਦੀ ਧਰਮ ਚਾਹੀਦਾ, ਸਾਨੂੰ ਪੈਸਾ ਚਾਹੀਦਾ, ਉਹਨਾਂ ਨੇ ਚੱਕਰਾਂ ਦੇ ਵਿੱਚ ਪਾ ਦਿੱਤਾ। ਤੇ ਉਹਨਾਂ ਨੇ ਆਖਿਆ ਵੀ ਭਾਈ ਇੱਦਾਂ ਕਰੋ, ਇੱਕ ਰੱਖੋ ਬਾਬਾ ਦੀਪ ਸਿੰਘ ਦੀ ਫੋਟੋ, ਇੱਕ ਚਾਦਰ ਵਿਛਾਓ ਸੁੱਚੀ। ਹੁਣ ਸੁੱਚੀ ਚਾਦਰ ਕਿੱਥੋਂ ਹੋ ਸਕਦੀ ਹੈ? ਕਪਾਹ ਉਹ ਪਤਾ ਨਹੀਂ ਕਿੱਥੋਂ ਲੈ ਕੇ ਕਿਸਾਨ ਨੇ ਕਿੱਦਾਂ ਬੀਜਿਆ, ਕਿੱਦਾਂ ਉਹ ਚਾਦਰ ਤਿਆਰ ਹੋਈ ਆ, ਕਿੱਦਾਂ ਸਾਡੇ ਕੋਲ ਆਈ ਆ। ਅੱਜ ਕੱਲ੍ਹ ਤਾਂ ਕਲਰਾਂ ਵਾਲੀ ਹੁੰਦੀ, ਉਹ ਕੈਮੀਕਲ ਪਾਏ ਹੁੰਦੇ, ਸੁੱਚੀ ਹੋ ਗਈ। ਸੁੱਚਾ ਇੱਕੋ ਹੀ ਆ ਪਰਮੇਸ਼ਰ ਦਾ ਨਾਂ। ਉਹ ਬਾਬਾ ਸੁਣਾ ਰਿਹਾ ਸੀ ਜਿਹੜਾ ਅੱਜ ਕੱਲ੍ਹ ਬਹੁਤ ਵੱਡਾ ਬਿਜ਼ਨਸ ਕਰ ਰਿਹਾ, ਤੇ ਬਾਬਾ ਦੀਪ ਸਿੰਘ ਦੀ ਫੋਟੋ ਰੱਖੋ ਅੱਗੇ, ਉਹਦੇ ਜੋਤ ਜਗਾਓ, ਚਾਦਰ ਚਿੱਟੀ ਵਿਛਾਓ, ਫਿਰ ਸੁਖਮਨੀ ਸਾਹਿਬ ਫਾਰਮੂਲਾ ਜਿਹਾ ਬਣਾ, ਜਦੋਂ ਡਾਕਟਰ ਬਣਾਉਂਦੇ ਨੇ ਵੀ ਅੱਧੀ ਗੋਲੀ ਖਾਣੀ, ਡੇਢ ਗੋਲੀ ਖਾਣੀ, ਤੇ ਉਹ ਫਾਰਮੂਲਾ ਜਿਹਾ ਬਣਾ ਵੀ ਇੰਨੇ ਸੁਖਮਨੀ ਸਾਹਿਬ ਦੇ ਤੇ ਇੰਨੇ ਜਪਜੀ ਸਾਹਿਬ ਦੇ। ਇਹ ਹੋ ਗਿਆ ਚੁਪਹਿਰਾ ਕੱਟਣਾ। ਕੱਟਣਾ ਤਾਂ ਹੁੰਦਾ ਨਾ ਜਿਹੜਾ ਜੇਲ੍ਹ ਕੱਟਣੀ, ਬਹੁਤਾ ਔਖਾ ਕੰਮ ਹੁੰਦਾ ਕੱਟਣਾ, ਵੀ ਇਹਨੂੰ ਔਖਾ ਸਮਾਂ ਕੱਟ ਲਈਏ। ਇਹ ਮਤਲਬ ਬਾਣੀ ਨੂੰ ਮਤਲਬ ਇਸ ਤਰ੍ਹਾਂ ਦਾ ਬਣਾ ਦਿੱਤਾ ਗਿਆ। ਤੇ ਇਹ ਯਾਦ ਰੱਖਣ ਵਾਲੀ ਗੱਲ ਹੈ ਕਿ ਹੁਣ ਕਈ ਸਵਾਲ ਕਰਦੇ, ਗੁਰੂ ਸਾਹਿਬ ਨੇ ਕਿਤੇ ਵੀ ਸਾਡੇ ਤੇ ਇੱਦਾਂ ਦੀ ਰਹਿਮਤ ਨਹੀਂ ਕੀਤੀ ਕਿ ਸਤਿਗੁਰੂ ਤੋਂ ਬਾਅਦ ਕੋਈ, ਗੁਰੂ ਗ੍ਰੰਥ ਸਾਹਿਬ ਤੋਂ ਬਾਅਦ ਕਿਸੇ ਦੀ ਪੂਜਾ ਕੀਤੀ ਜਾਏ। ਸ਼ਹੀਦ ਬਹੁਤ ਹੈ ਸਾਡੀ ਕੌਮ, ਬਾਬਾ ਦੀਪ ਸਿੰਘ ਦਾ ਦਰਜਾ ਵੀ ਆਪਣੇ ਆਪ ਦੇ ਵਿੱਚ ਬਹੁਤ ਹੈ, ਪਰ ਉਹਨਾਂ ਦੀ ਜਿਹੜੀ ਸ਼ਹਾਦਤ ਨੂੰ ਸੀ ਹੋਰ ਪਾਸੇ ਵਿੱਚ ਲਿਆਉਣਾ ਸ਼ੁਰੂ ਕਰ ਦਿੱਤਾ। ਮੈਂ ਤਾਂ ਹੈਰਾਨ ਹੋ ਗਿਆ, ਇੱਕ ਬੰਦੇ ਨੇ ਲਿਖਿਆ ਕਮੈਂਟ ਦੇ ਵਿੱਚ, ਕਹਿੰਦਾ ਜਿੱਦਾਂ ਮੰਦਰਾਂ ਦੇ ਵਿੱਚੋਂ, ਵੱਡੇ ਮੰਦਰਾਂ ਵਿੱਚੋਂ ਜੋਤ ਲਿਆ ਕੇ ਉਹ ਜਗਰਾਤੇ ਕਰਦੇ ਸੀ ਨਾ, ਅੱਜ ਕੱਲ੍ਹ ਪੰਜਾਬ ਦੇ ਵਿੱਚ ਬਾਬਾ ਦੀਪ ਸਿੰਘ ਦੇ ਗੁਰਦੁਆਰੇ ਤੋਂ ਜੋਤ ਲਿਆ ਕੇ ਘਰ ਜਗਾ ਰਹੇ। ਇੱਦਾਂ ਦੇ ਹਾਲਾਤ ਹੋ ਗਏ। ਕਾਰਨ ਕਿਉਂਕਿ ਬਾਣੀ ਨੂੰ ਮਨ ਦੇ ਵਿੱਚ ਨਹੀਂ ਵਸਾਇਆ, ਪੜ੍ਹਨਾ ਹੈ, ਕੱਟਣਾ ਹੈ। ਤੇ ਗੁਰੂ ਸਾਹਿਬ ਮਹਾਰਾਜ ਕਹਿੰਦੇ ਭਾਈ ਮੈਂ ਤਾਂ ਉਹਨਾਂ ਤੋਂ ਸਦਕੇ ਜਾਂਦਾ ਹਾਂ। ਗੁਰੂ ਅਮਰਦਾਸ ਜੀ ਕਹਿੰਦੇ ਹਉ ਵਾਰੀ ਜਿਉ ਵਾਰੀ ਗੁਰ ਸ਼ਬਦ ਮਨ ਵਸਾਵਣਿਆ, ਗੁਰੂ ਦੇ ਸ਼ਬਦ ਨੂੰ। ਹੁਣ ਸੁਖਮਨੀ ਸਾਹਿਬ ਕਹਿੰਦੀ ਹੈ ਕਿਨਕਾ ਏਕ ਜਿਸ ਜੀ ਵਸਾਵੈ ਤਾਂ ਕੀ ਮਹਿਮਾ ਗਣੀ ਨਾ ਆਵੇ। ਜਿਹੜੇ ਨੇ ਮਨ ਦੇ ਵਿੱਚ ਵਸਾ ਲਿਆ। ਸਤਿਗੁਰੂ ਕਹਿੰਦੇ ਭਾਈ ਹਉ ਵਾਰੀ ਜਿਉ ਵਾਰੀ ਗੁਰ ਸ਼ਬਦ ਮਨ ਵਸਾਵਣਿਆ ਸ਼ਬਦ ਸੂਝੇ। ਜੇ ਸ਼ਬਦ ਨੂੰ ਸਮਝ ਲਿਆ ਤਾਂ ਮਨ ਸਿਉ ਲੂਝੇ ਮਨਸਾ ਮਾਰ ਸਮਾਵਣ। ਗੁਰੂ ਮਹਾਰਾਜ ਕਿਰਪਾ ਕਰਨ, ਇੰਨੀਆਂ ਬੇਨਤੀਆਂ ਪ੍ਰਵਾਨ ਕਰਨੀਆਂ, ਹੋਈਆਂ ਭੁੱਲਾਂ ਨੂੰ ਬਖਸ਼ਦਿਆਂ ਸਾਧ ਸੰਗਤ ਜੀ ਬੁਲਾਓ ਫਤਿਹ। ਸਾਰੇ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।